ਇੱਕ ਪਾਸੇ ਅੱਤ ਦੀ ਗਰਮੀ ਨੇ ਲੋਕਾਂ ਦੇ ਪਸੀਨੇ ਕਢਾਏ ਹੋਏ ਨੇ ਤੇ ਦੂਜੇ ਪਾਸੇ ਵਧਦੀ ਮਹਿੰਗਾਈ ਨੇ ਲੋਕਾਂ ਦੇ ਹੰਝੂ ਕਢਾ ਦਿੱਤੇ ਨੇ। ਜੀ ਹਾਂ, ਗਰਮੀ ਦੇ ਮੌਸਮ ਦੇ ਵਿੱਚ ਸਬਜ਼ੀਆਂ ਵੀ ਮਹਿੰਗੀਆਂ ਹੋ ਗਈਆਂ ਨੇ, ਜਿਸ ਕਾਰਨ ਲੋਕਾਂ ਦੀ ਜੇਬ ਤੇ ਸਿੱਧਾ ਅਸਰ ਪੈ ਰਿਹਾ ਹੈ। ਕਈ ਸਬਜ਼ੀਆਂ ਦੇ ਭਾਅ ਦੋਗੁਣੇ ਰੇਟਾਂ ਨੂੰ ਛੋਹ ਰਹੇ ਨੇ ਤੇ ਕਈ ਦਿਹਾੜੀਦਾਰ ਦੀ ਖਰੀਦ ਸਮਰੱਥਾ ਤੋਂ ਹੀ ਬਾਹਰ ਹੋ ਗਈਆਂ ਨੇ। ਆਲਮ ਇਹ ਹੈ ਕਿ ਮੰਡੀ ਵਿੱਚ ਸਬਜ਼ੀਆਂ ਦੀ ਖਰੀਦਦਾਰੀ ਕਰਨ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਆਮਦਨੀ ਅਠੱਨੀ ਤੇ ਖਰਚਾ ਰੁਪਈਆ ਹੋਇਆ ਪਿਆ ਹੈ, ਯਾਨੀ ਕਿ ਮਹਿੰਗਾਈ ਦੀ ਮਾਰ ਕਾਰਨ ਘਰ ਦੇ ਗੁਜ਼ਾਰੇ ਬੜੀ ਹੀ ਮੁਸ਼ਕਿਲ ਨਾਲ ਹੋ ਰਹੇ ਨੇ।
ਤਕਰੀਬਨ ਦੁੱਗਣੇ ਰੇਟ ਤੇ ਹੀ ਹੈ ਜੀ ਸਾਰੀ ਸਬਜ਼ੀ, ਜਿਹੜੀ ਮਰਜ਼ੀ ਲੈ ਲਓ।
ਜੀ।
ਕਿੰਨਾ ਕੁ ਫਰਕ ਜੀ? ਪਿਆਜ਼ ਦੀ ਗੱਲ ਕਰੀਏ, ਆਲੂਆਂ ਦੀ ਗੱਲ ਕਰੀਏ, ਪਹਿਲਾਂ
ਪਿਆਜ਼ ਵੀ ਡਬਲ ਰੇਟ ਹੋਏ ਪਏ ਆ।
ਜੀ।
200 ਰੁਪਏ ਦੇ 5 ਕਿਲੋ, 225 ਦੇ 5 ਕਿਲੋ ਹੋਏ ਪਏ।
ਪਹਿਲਾਂ ਕੀ ਰੇਟ ਸੀ ਜੀ?
ਪਹਿਲਾਂ 100, 110।
ਜੀ। ਕੀ ਲੱਗਦਾ ਆਮਦਨ ਘੱਟ ਆ, ਖਰਚੇ ਜ਼ਿਆਦੇ?
ਆਮਦਨੀ ਹੈ ਨਹੀਂ, ਖਰਚੇ ਡਬਲ ਹੋਏ ਪਏ ਆ।
ਕੀ ਲੱਗਦਾ ਇਹ ਗਰਮੀ ਜ਼ਿਆਦਾ ਕਰਕੇ ਹੈ ਜਾਂ ਵੀ ਹੁਣ ਤਾਂ ਮੌਸਮ ਦੇ ਵਿੱਚ ਵੀ ਗਿਰਾਵਟ ਆ ਗਈ ਹੈ?
ਹਾਂਜੀ, ਕੱਲ੍ਹ ਦੀ ਮੌਸਮ 'ਚ ਗਿਰਾਵਟ ਹੈਗੀ ਸ਼ਾਮ ਦੀ।
ਜੀ।
ਪਰ ਇਹ ਹੈਗਾ ਕਿ ਮਹਿੰਗਾਈ ਤਾਂ ਬਹੁਤ ਜ਼ਿਆਦਾ ਹੱਦ ਨਾਲੋਂ ਪਾਰ ਹੋਈ ਪਈ ਹੈ। ਖਰਚੇ ਕਰਨੇ ਬਹੁਤ ਔਖੇ ਹੋਏ ਪਏ ਆ, ਕੀ ਕਰੀਏ।
ਜੇਬ ਤੇ ਦੋ ਗੁਣਾ ਅਸਰ ਪੈ ਗਿਆ।
ਦੋ ਗੁਣਾ ਵੀ ਪਾਰ ਹੀ ਹੋ ਗਿਆ ਜੀ।
ਇਹ ਸਾਰੀਆਂ ਸਬਜ਼ੀਆਂ ਤੇ ਵਧੇ ਜਾਂ ਕੁਛ ਕੁਛ?
ਤਕਰੀਬਨ ਸਾਰੀਆਂ ਸਬਜ਼ੀਆਂ ਜੀ।
ਇਹ ਦੇਖੋ, ਜਿੱਦਾਂ ਮੈਂ ਟਿੰਡੇ ਲਿੱਤੇ ਆ, 80 ਰੁਪਏ ਕਿਲੋ ਦੇ ਟਿੰਡੇ ਹੀ ਆ।
ਪਹਿਲਾਂ ਕੀ ਰੇਟ ਸੀ ਜੀ?
ਪਹਿਲਾਂ ਮੈਂ ਵੀ 40।
40।
ਹਾਂਜੀ।
ਕਿਹੜੀ ਕਿਹੜੀ ਸਬਜ਼ੀਆਂ ਦੇ ਰੇਟ, ਕਿਹੜੀ ਕਿਹੜੀ ਚੀਜ਼ਾਂ ਦੇ ਰੇਟ ਵਧੇ ਆ?
ਸਾਰਿਆਂ ਦੇ ਵਰਤੇ ਆ ਭਈਆ, ਜਿੱਦਾਂ ਪਿਆਜ਼ ਦੇਖ ਲਓ, ਆਲੂ ਦੇਖ ਲਓ, 120 ਦੇ 5 ਕਿਲੋ ਆਲੂ। ਬਹੁਤ ਜ਼ਿਆਦਾ ਮਹਿੰਗਾਈ ਹੋਈ ਹੈ।
ਪਹਿਲਾਂ ਨਾਲੋਂ ਕਿੰਨਾ ਕੁ ਅਸਰ ਹੈਗਾ ਜੀ?
ਕੀ ਲੱਗਦਾ
ਡਬਲ ਟ੍ਰਿਪਲ ਅਸਰ ਹੈ ਭਈਆ।
ਕੀ ਲੱਗਦਾ?
ਆਮ ਬੰਦਾ ਤਾਂ ਖਾ ਹੀ ਨਹੀਂ ਸਕਦਾ।